ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਜਾਣਕਾਰੀ ਵਾਲੀ ਵੀਡੀਓ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਮੈਡੀਸਨਸ ਬਾਰੇ। ਇੱਕ ਨੌਲੇਜ ਵਾਲੀ ਵੀਡੀਓ ਹੈ, ਜਾਣਕਾਰੀ ਵਾਲੀ ਵੀਡੀਓ ਆ, ਕਿਉਂਕਿ ਮੈਨੂੰ ਜਦੋਂ ਵੀ ਕਿਤੋਂ ਕੁਝ ਚੀਜ਼ ਸਿੱਖਣ ਨੂੰ ਮਿਲਦੀ ਹੈ ਚੰਗੀ, ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦਾ ਹਾਂ ਵੀ ਤਾਂ ਕਿ ਹੋਰਾਂ ਦਾ ਵੀ ਫਾਇਦਾ ਹੋ ਸਕੇ। ਜਿਹੜੀ ਚੰਗੀ ਚੀਜ਼ ਹੁੰਦੀ ਹੈ, ਹਰੇਕ ਨਾਲ ਸ਼ੇਅਰ ਕਰਨੀ ਚਾਹੀਦੀ ਆ। ਤਾਂ ਹੀ ਮੈਂ ਕਹਿੰਦਾ ਨਾ, ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਹੁੰਦੀ ਆ। ਦੋਸਤੋ, ਮੈਡੀਸਨ ਦੀ ਗੱਲ ਅੱਜ ਆਪਾਂ ਇਸ ਤਰ੍ਹਾਂ ਕਰਾਂਗੇ ਕਿ ਹਰ ਘਰ ਵਿੱਚ ਮੈਡੀਸਨ ਖਾਧੀ ਜਾਂਦੀ ਆ। ਅੱਜ ਦਾ ਸਮਾਂ ਇਦਾਂ ਦਾ ਆ ਨਾ, ਚਾਹੇ ਕੋਈ ਬੱਚਾ ਖਾਂਦਾ, ਚਾਹੇ ਕੋਈ ਯੰਗ ਏਜ ਵਾਲਾ ਖਾਂਦਾ, ਚਾਹੇ ਕੋਈ ਬਜ਼ੁਰਗ ਖਾਂਦਾ, ਠੀਕ ਹੈ ਜੀ। ਮੈਡੀਸਨ ਹਰੇਕ ਘਰ ਦੇ ਵਿੱਚ ਆ ਅੱਜ ਦੇ ਟਾਈਮ ਦੇ ਵਿੱਚ। ਸੋ ਮੈਡੀਸਨ ਖਾਣ ਲੱਗੇ ਤਿੰਨ ਕੁ ਗੱਲਾਂ ਦਾ ਅੱਜ ਆਪਾਂ ਵਿਚਾਰ ਕਰਾਂਗੇ ਵੀ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਮੈਡੀਸਨ ਜਦੋਂ ਵੀ ਖਾਣੀ ਆ, ਕੋਈ ਵੀ ਮੈਡੀਸਨ ਆ, ਠੀਕ ਹੈ ਜੀ। ਉਹ ਕਿਹੜੀਆਂ ਗੱਲਾਂ ਨੇ? ਪਹਿਲੇ ਨੰਬਰ ਤੇ ਜਦੋਂ ਵੀ ਤੁਸੀਂ ਮੈਡੀਸਨ ਖਾਣੀ ਆ ਤਾਂ ਮੈਡੀਸਨ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਫਿਰ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ 'ਚ ਹੀ ਖਾਣੀ ਚਾਹੀਦੀ ਆ, ਹਨਾ। ਰੋਟੀ ਖਾਣ ਤੋਂ ਜਦੇ ਬਾਅਦ ਨਹੀਂ ਮੈਡੀਸਨ ਖਾਣੀ ਚਾਹੀਦੀ ਜਾਂ ਰੋਟੀ ਖਾਣ ਤੋਂ ਜਦੇ ਪਹਿਲਾਂ ਮੈਡੀਸਨ ਨਹੀਂ ਖਾਣੀ ਚਾਹੀਦੀ। ਬਾਕੀ ਡਾਕਟਰ ਦੀ ਸਲਾਹ ਨਾਲ ਤੁਸੀਂ ਜੋ ਵੀ ਖਾਂਦੇ ਹੋ, ਖਾਂਦੇ ਹੋਵੋਗੇ, ਬਟ ਇਹ ਕਾਮਨ ਚੀਜ਼ਾਂ ਨੇ, ਇਹ ਚੀਜ਼ਾਂ ਜ਼ਰੂਰੀ ਨਹੀਂ ਹਨਾ। ਕਦੇ ਵੀ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੇ ਬਾਅਦ 'ਚ ਇੰਨਾ ਗੈਪ ਹੋਣਾ ਜ਼ਰੂਰ ਚਾਹੀਦਾ ਤੁਹਾਡੀ ਮੈਡੀਸਨ ਲੈਣ ਵਿੱਚ, ਚਾਹੇ ਕੋਈ ਵੀ ਮੈਡੀਸਨ ਆ, ਠੀਕ ਹੈ ਜੀ। ਨੰਬਰ 2 ਤੇ ਆਪਾਂ ਗੱਲ ਕਰਾਂਗੇ, ਕੋਈ ਵੀ ਮੈਡੀਸਨ ਆਪਾਂ ਖਾਂਦੇ ਆ ਹਨਾ, ਤੇ ਉਹ ਨਾ ਤਾਂ ਜ਼ਿਆਦਾ ਠੰਡੇ ਪਾਣੀ ਨਾਲ ਲੈਣੀ ਚਾਹੀਦੀ ਆ, ਨਾ ਹੀ ਜ਼ਿਆਦਾ ਗਰਮ ਪਾਣੀ ਨਾਲ ਲੈਣੀ ਚਾਹੀਦੀ ਆ। ਹਾਂ, ਜਿਹੜੀ ਰੇਸ਼ੇ ਜਾਂ ਜ਼ੁਕਾਮ ਵਗੈਰਾ ਦੀ ਦਵਾਈ ਹੁੰਦੀ ਆ, ਜਿੱਦਾਂ ਹਨਾ ਸਿਰਪ ਵਗੈਰਾ ਹੋ ਗਿਆ, ਉਹ ਕਈ ਵਾਰ ਆਪਾਂ ਗਰਮ ਪਾਣੀ ਨਾਲ ਲੈ ਲੈਂਦੇ ਹਾਂ, ਉਹ ਜਲਦੀ ਰਿਲੀਫ ਦਿੰਦਾ ਆ। ਬਟ ਜਿਹੜੀਆਂ ਆਪਾਂ ਕੈਪਸੂਲ ਜਾਂ ਕੋਈ ਟੈਬਲੇਟ ਵਗੈਰਾ ਖਾਂਦੇ ਆ, ਇਹ ਕਦੇ ਵੀ ਆਪਣੇ ਜ਼ਿਆਦਾ ਠੰਡੇ ਪਾਣੀ ਨਾਲ ਤੇ ਜਾਂ ਜ਼ਿਆਦਾ ਗਰਮ ਪਾਣੀ ਨਾਲ ਨਹੀਂ ਲੈਣੀ ਚਾਹੀਦੀ। ਇਹਦਾ ਫਿਰ ਬੈਡ ਇਫੈਕਟ ਪੈਂਦਾ ਸਰੀਰ ਤੇ, ਠੀਕ ਹੈ ਜੀ। ਤੇ ਜੇਕਰ ਆਪਾਂ ਰੋਟੀ ਖਾਣ ਤੋਂ ਜਦੇ ਬਾਅਦ ਮੈਡੀਸਨ ਖਾ ਲੈਂਦੇ ਆ ਤਾਂ ਮੈਡੀਸਨ ਕਿਸ ਚੀਜ਼ ਦੀ ਬਣੀ ਆ, ਆਪਾਂ ਨੂੰ ਪਤਾ ਨਹੀਂ ਹੁੰਦਾ। ਉਹ ਹਜੇ ਫੂਡ ਆਪਣਾ ਡਾਈਜੈਸਟ ਨਹੀਂ ਹੋਇਆ ਹੁੰਦਾ ਤੇ ਉਹ ਆਪਾਂ ਉੱਪਰ ਦੀ ਮੈਡੀਸਨ ਖਾ ਲਈਏ ਤਾਂ ਉਹ ਜਿਹੜੀ ਮੈਡੀਸਨ ਹੁੰਦੀ ਆ, ਉਹ ਫੂਡ ਦੇ ਵਿੱਚ ਜਾ ਕੇ ਮਿਲ ਜਾਂਦੀ ਆ ਤੇ ਉਹਦਾ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਸਾਡੀ ਬੋਡੀ ਨੂੰ। ਇਸ ਲਈ ਪਰਹੇਜ਼ ਕਰੋ ਵੀ ਰੋਟੀ ਤੋਂ ਇੱਕਦਮ ਬਾਅਦ ਮੈਡੀਸਨ ਖਾਣੀ, ਠੀਕ ਹੈ ਜੀ। ਇਹ ਚੀਜ਼ ਦਾ ਧਿਆਨ ਰੱਖੋ। ਤੇ ਨੰਬਰ 3 ਤੇ ਆਪਾਂ ਗੱਲ ਕਰਾਂਗੇ, ਮੈਡੀਸਨ ਜਦ ਆਪਾਂ ਕੋਈ ਵੀ ਖਾਂਦੇ ਆ ਹਨਾ ਜੀ, ਤਾਂ ਉਹਦੀ ਜਿਹੜੀ ਇੱਕ ਉਹ ਹੁੰਦੀ ਆ, ਆਪਣੇ ਪਾਵਰ ਹੁੰਦੀ ਆ ਹਨਾ, ਉਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਕਈ ਵਾਰੀ ਇਦਾਂ ਹੁੰਦਾ ਵੀ ਆਪਾਂ ਮੈਡੀਸਨ ਖਾਂਦੇ ਆ, ਜੇ ਸਾਡੀ ਪ੍ਰੋਬਲਮ ਸਹੀ ਨਹੀਂ ਹੁੰਦੀ, ਆਪਾਂ ਜਿਹੜਾ ਟਾਈਮ ਹੁੰਦਾ ਨਾ ਮੈਡੀਸਨ ਦੇ ਵਿੱਚ ਖਾਣ ਦਾ, ਮੰਨ ਲਓ 6 ਘੰਟੇ ਬਾਅਦ ਕੋਈ ਮੈਡੀਸਨ ਖਾਣੀ ਆ, ਆਪਾਂ ਕਹਿੰਦੇ ਹਾਂ ਯਾਰ ਫਰਕ ਨਹੀਂ ਪਿਆ, ਚੱਲ ਹਨਾ 4 ਘੰਟੇ ਆਪਾਂ ਉਹ ਖਾ ਲਈ ਹਨਾ। ਇਹ ਕਦੇ ਨਹੀਂ ਕਰਨਾ। ਇਹ ਹਮੇਸ਼ਾ ਡਾਕਟਰ ਦੀ ਸਲਾਹ ਨਾਲ ਹੀ ਇਹ ਚੀਜ਼ ਕਰਨੀ ਚਾਹੀਦੀ ਆ ਵੀ ਮੈਡੀਸਨ ਦਾ ਜੋ ਟਾਈਮ ਹੁੰਦਾ ਗੈਪ ਦਾ ਹਨਾ, ਵੀ ਕਿੰਨੀ ਦੇਰ ਬਾਅਦ ਖਾਣੀ ਆ, ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਕਦੇ ਵੀ ਖਾਇਆ ਕਰੋ। ਕਈ ਵਾਰ ਆਪਾਂ ਕਹਿੰਦੇ ਯਾਰ ਠੀਕ ਨਹੀਂ ਹੋਇਆ, ਸਿਰ ਦੁਖਦਾ ਜਾਂ ਹਨਾ, ਜਾਂ ਕੋਲਡ ਹੋ ਗਿਆ, ਇੱਕ ਟੈਬਲੇਟ ਲੈ ਲਈ ਹਨਾ, ਮੈਡੀਸਨ ਲੈ ਲਈ, ਆਪਾਂ ਠੀਕ ਨਹੀਂ ਹੁੰਦਾ, ਆਪਾਂ 2 ਘੰਟੇ ਬਾਅਦ ਫੇਰ ਲੈ ਲੈਂਦੇ ਹਾਂ ਟੈਬਲੇਟ, ਉਹ ਚੀਜ਼ ਵੀ ਨੁਕਸਾਨ ਕਰਦੀ ਆ। ਸੋ ਜੇ ਤੁਸੀਂ ਵੀ ਮੈਡੀਸਨ ਖਾਂਦੇ ਹੋ ਕਿਸੇ ਤਰ੍ਹਾਂ ਦੀ ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। Thank you very much. Sat Sri Akal.